ਅੱਜ ਦੀ ਸ਼ਾਰਟ ਵੀਡੀਓ ਜਿਹੜੀ ਨਾ ਆਪਾਂ ਬਣਾਈ ਆ, ਪਿੰਡ ਧੌਲੇ ਤੋਂ ਬਣਾਈ ਆ। ਜ਼ਿਲ੍ਹਾ ਇਹਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਤਪਾ ਪੈ ਜਾਂਦਾ।
ਹਾਂ ਹਾਂ ਬਈ, ਤਹਿਸੀਲ ਤਪਾ।
ਨੇੜੇ ਦੇ ਪਿੰਡ ਬਾਈ ਨੂੰ ਇਧਰੋਂ ਰਹਿ ਜਾਂਦੇ ਆ ਬਾਈ ਕਾਲੇ ਕੇ,
ਬਰਨਾਲਾ, ਹੰਡਿਆਇਆ ਬਈ, ਰੂੜੇ ਕੀ।
ਠੀਕ ਆ, ਇਹ ਪਿੰਡ ਬਾਈ ਨੂੰ ਬਾਈ ਨੇੜੇ ਰਹਿ ਜਾਂਦੇ ਹੈਗੇ। ਤੇ ਬਾਈ ਕੋਲੇ ਨਾ ਚਾਰ ਹੀਫਰ ਵਹਿੜਾਂ ਨੇ ਬਾਈ, ਤੇ ਚੰਗੀਆਂ ਵਹਿੜਾਂ ਨੇ ਵਧੀਆ, ਤੇ ਮੁੱਲ ਜੈਨੂਅਨ ਤੇ ਜਾਇਜ਼ ਆ ਬਾਈ ਦੇ। ਪਹਿਲੇ ਨੰਬਰ ਵਾਲਾ ਬੱਚਾ ਆ ਗਿਆ ਉਧਰ ਛੋਟਾ, ਉਹਦਾ ਮੁੱਲ ਹੈਗਾ 10,000 ਰੁਪਈਆ। ਤੇ ਅੱਗੇ 2 ਨੰਬਰ ਆ ਗਿਆ, ਇਹਦਾ ਮੁੱਲ ਹੈਗਾ 22 ਤੇ 20,000 ਰੁਪਈਏ ਦੇ ਦੇਣੀ ਆ। ਅੱਗੇ 3, ਇਹਦਾ ਮੁੱਲ 20,000 ਰੁਪਈਆ ਦੇਣ ਲੈਣੀ ਆ ਬਾਈ ਕਹਿੰਦਾ। ਤੇ ਇੱਕ ਤੁਹਾਨੂੰ ਜਿਹੜਾ ਬਾਈ ਲਾਸਟ ਤੇ ਦਿਖਾਉਣਾ, ਜਰਸੀ ਦਾ ਨਗੀਨਾ ਆ ਗਿਆ ਬੱਚਾ, ਫੇਸ ਕੁਆਲਿਟੀ ਇੱਕ ਨੰਬਰ। ਕਿੰਨਾ ਕੁ ਰਿਕਾਰਡ ਹੈ ਇਹਦੀ ਮਦਰ ਦਾ?
ਇਹਦੀ ਮੈਂ ਬਈ 24 ਕਿਲੋ ਦਾ ਸਰਕਾਰੀ ਚਵਾਈ ਹੋਈ ਆ।
ਤੇ ਦਿਖਾਈ ਫੇਸਬੁੱਕ ਚੱਕੀ ਤਾਂ ਹੁਣ ਇਹਦਾ ਮੂੰਹ।
ਹਾਂ ਹਾਂ ਬਈ, ਦਿਖਾ ਦਿੰਦੇ ਆ, ਫੇਰ ਦਿਖਾ ਦੇ ਲੈ ਬਈ।
ਫੇਸ ਦੇਖੋ, ਬੋਦੀ ਵਾਦੀ ਫੁੱਲ ਕਮਾਲ ਦੀ, ਚਮਕ ਵਾਲਾ ਬੱਚਾ ਆ ਗਿਆ, ਕੁਆਲਿਟੀ ਇੱਕ ਨੰਬਰ ਆ ਗਈ।
ਕਬੂਤਰ ਦਾ ਬੱਚਾ ਹੀ ਆ ਬਈ ਇੱਕ।
ਤੇ ਮੁੱਲ ਆ ਜਿਹੜਾ ਇਹਦਾ ਵੀ ਲੈਣ ਦੇਣ ਬਾਈ 20,000 ਰੁਪਏ ਰੱਖਿਆ। ਮੁੱਲ ਕਰਾਉਣ ਨੂੰ ਬਾਈ ਕਹਿੰਦਾ 25 ਕਰਾ ਲਓ, 28 ਕਰਾ ਲਓ।
ਹਾਂ ਹਾਂ ਬਈ।
ਤੇ ਜਿਹੜਾ ਇਹਨਾਂ ਦਾ ਬਾਇਓ ਡਾਟਾ ਤੇ ਰਿਕਾਰਡ ਕਹਿ ਲਈਏ, ਉਹ ਸਾਰਾ ਤੁਹਾਨੂੰ ਮਿਲ ਜੂਗਾ, ਤੁਸੀਂ ਬਾਈ ਨਾਲ ਜਦੋਂ ਗੱਲ ਕਰੋ।
ਹਾਂ, ਚਾਰੇ ਬੱਚੀਆਂ ਵੀ ਆਪਾਂ 65,000 ਦੀਆਂ ਦੇਵਾਂਗੇ। 100 ਕਿਲੋ ਫਰੀ ਆ।
ਤੇ 100 ਕਿਲੋਮੀਟਰ ਤੱਕ ਦੀ ਡਿਲੀਵਰੀ ਫ੍ਰੀ ਹੋ ਜੂਗੀ।
ਹਾਂ ਹਾਂ ਬਈ।
ਤੇ ਮੁੱਲ ਜਿਹੜਾ ਜੈਨੂਅਨ ਆ ਬਾਈ ਜਾਇਜ਼ ਰੱਖਿਆ ਬਾਈ ਨੇ। ਤੇ ਜੇ ਕਿਸੇ ਵੀ ਵੀਰ ਨੂੰ ਨਾ ਕੋਈ ਵੀ ਪਸੰਦ ਆਵੇ, ਕੰਟੈਕਟ ਜ਼ਰੂਰ ਕਰਿਓ। ਮੋਬਾਈਲ ਨੰਬਰ ਬੋਲ ਦਿਓ ਇੱਕ ਵਾਰੀ।
90415 ਬਾਈ 6317।
ਠੀਕ ਹੈ ਬਾਈ, ਇਹ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।